ਵੱਡੀ ਐਕਸਪਲੋਸਿਵ ਖਬਰ ਲੈ ਕੇ ਹਾਜ਼ਰ ਹਾਂ। ਅੰਮ੍ਰਿਤਸਰ ਦੇ ਵਿੱਚ ਸੀ.ਆਈ.ਏ ਸਟਾਫ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇੰਟੈਲੀਜੈਂਸ ਇੰਸਪੈਕਟਰ ਪੰਜ ਕਰੋੜ ਦੀ ਹੈਰੋਇਨ ਸਣੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਾਬ ਦੀ ਪੁਲਿਸ ਜ਼ੀਰੋ ਟੋਲਰੈਂਸਿਸ ਦਾ ਜ਼ਿਕਰ ਕਰ ਰਹੀ ਹੈ। ਕਾਲੀਆਂ ਭੇਡਾਂ ਬੇਨਕਾਬ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੇ ਵਰਦੀ ਪਾ ਕੇ ਪੂਰੀ ਪੁਲਿਸ ਫੋਰਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਬਠਿੰਡਾ ਦੀ ਕਾਂਸਟੇਬਲ ਤੇ ਹੁਣ ਅੰਮ੍ਰਿਤਸਰ ਸੀ.ਆਈ.ਏ ਸਟਾਫ ਨੇ ਕਾਮਯਾਬੀ ਜਿਹੀ ਹਾਸਲ ਕੀਤੀ। ਇੰਟੈਲੀਜੈਂਸ ਦਾ ਇੰਸਪੈਕਟਰ ਹੋਵੇ, ਨਾਮ ਹੋਵੇ ਮਨਜੀਤ ਸਿੰਘ, ਸਾਥੀ ਹੋਵੇ ਰਵੀ, ਉਸ ਨੂੰ ਅਰੈਸਟ ਕੀਤਾ ਗਿਆ ਹੈ। ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਪੰਜਾਬ ਦੀ ਪੁਲਿਸ ਬਲੈਕ ਸ਼ੀਪਸ ਨੂੰ ਐਕਸਪੋਜ਼ ਕਰ ਰਹੀ ਹੈ। ਗੌਰਵ ਯਾਦਵ ਪੰਜਾਬ ਪੁਲਿਸ ਦੇ ਡੀਜੀਪੀ ਦੀਆਂ ਜ਼ੀਰੋ ਟੋਲਰੈਂਸਿਸ ਨੇ ਕਿ ਕੋਈ ਬਖਸ਼ਿਆ ਨਹੀਂ ਜਾਏਗਾ, ਕੋਈ ਆਮ, ਕੋਈ ਖਾਸ, ਕੋਈ ਵਰਦੀ ਧਾਰੀ, ਕਿਸੇ ਦੇ ਤਿੰਨ ਸਟਾਰ ਲੱਗੇ ਹੋਣ, ਕਿਸੇ ਦੇ ਸ਼ੇਰ ਲੱਗੇ ਹੋਣ, ਜੇ ਕਿਸੇ ਨੇ ਕਾਨੂੰਨ ਤੋਂ ਹਟ ਕੇ ਕੰਮ ਕੀਤਾ, ਬਖਸ਼ਿਆ ਨਹੀਂ ਜਾਏਗਾ। ਅਜਿਹੀਆਂ ਖਬਰਾਂ ਡਿਪਾਰਟਮੈਂਟ ਦੇ ਵਿੱਚ ਬੈਠੀਆਂ ਕਾਲੀਆਂ ਭੇਡਾਂ ਦੇ ਲਈ ਵੱਡੀਆਂ ਖਬਰਾਂ ਨੇ, ਜਿਹੜੇ ਪੂਰੇ ਡਿਪਾਰਟਮੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਇੱਕ ਸ਼ਖਸ ਦੇ ਨਾਲ ਪੂਰੇ ਡਿਪਾਰਟਮੈਂਟ ਤੇ ਸਵਾਲ ਉੱਠਦਾ ਹੈ। ਅਜਿਹੀਆਂ ਖਬਰਾਂ ਤੋਂ ਬਲੈਕ ਸ਼ੀਪਸ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜੇ ਤੁਸੀਂ ਵਰਦੀ ਦੀ ਆੜ ਦੇ ਵਿੱਚ ਕੰਮ ਕੀਤਾ ਗੈਰ ਕਾਨੂੰਨੀ, ਬਖਸ਼ੇ ਨਹੀਂ ਜਾਓਗੇ। ਅੰਮ੍ਰਿਤਸਰ ਤੋਂ ਖਬਰ ਆ ਰਹੀ ਹੈ, ਪੰਜ ਕਰੋੜ ਦੀ ਹੈਰੋਇਨ ਸਣੇ ਇੰਟੈਲੀਜੈਂਸ ਇੰਸਪੈਕਟਰ, ਜਿਸ ਕੋਲ ਖੂਫੀਆ ਤੰਤਰ ਦੀ ਪਲ ਪਲ ਦੀ ਇਨਫੋਰਮੇਸ਼ਨ ਹੁੰਦੀ ਹੈ, ਇੰਟੈਲੀਜੈਂਸ ਦਾ ਇੰਸਪੈਕਟਰ ਮਨਜੀਤ ਸਿੰਘ ਚੱਕ ਲਿਆ ਗਿਆ ਹੈ। ਪੰਜ ਕਰੋੜ ਦੀ ਇੱਕ ਕਿਲੋ ਹੈਰੋਇਨ। ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ ਦੇ ਸੀ.ਆਈ.ਏ ਸਟਾਫ ਦੇ ਉਹ ਮੈਂਬਰ, ਉਹ ਸਟਾਫ ਵਧਾਈ ਦਾ ਪਾਤਰ ਹੈ, ਜਿਸ ਨੇ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਬਲੈਕ ਸ਼ੀਪ ਦਾ ਕੰਮ ਕਰਨ ਵਾਲਾ ਮਨਜੀਤ ਸਿੰਘ ਗ੍ਰਿਫਤਾਰ ਕੀਤਾ, ਜਿਸ ਨੇ ਪੂਰੇ ਪੰਜਾਬ ਪੁਲਿਸ ਨੂੰ, ਪੁਲਿਸ ਦੀ ਗੁੱਡਵਿਲ ਨੂੰ ਸੈਟਬੈਕ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦੀ ਪੁਲਿਸ ਇੱਕ ਬਰੇਵਰੀ ਪੁਲਿਸ ਦੇ ਰੂਪ 'ਚ ਜਾਣੀ ਜਾਂਦੀ ਹੈ, ਹੁਣ ਤੱਕ ਦੀ ਬਹਾਦਰ ਪੁਲਿਸ ਫੋਰਸ, ਪਰ ਅਜਿਹੀਆਂ ਬਲੈਕ ਸ਼ੀਪਸ ਬੇਨਕਾਬ ਹੋਣੀਆਂ ਚਾਹੀਦੀਆਂ ਨੇ।
ਮੁਕੱਦਮਾ number F I R number ਛੱਤੀ ਰਜਿਸਟਰਡ ਆ, ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਇੱਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ ਡਿਸਕਲੋਜ਼ ਕਰਨਗੇ।
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ?
ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਸਰ? ਸਰ, ਖਲੋ ਕੇ ਕੰਪਾਈਟ ਦੇ ਦਿਓ ਸਰ।
ਸਰ, ਕਾਹਦੇ ਕੇਸ?
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਦੋ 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 ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ ਨੋਟ ਰਾਹੀਂ।
ਸਰ, ਨਾਮ ਕੀ ਆ?
ਸਵਾਲ ਹੁਣ ਇਹ ਉੱਠਦਾ ਹੈ ਕਿ ਇਹ ਗੋਰਖ ਧੰਦਾ ਚੱਲ ਕਦੋਂ ਦਾ ਰਿਹਾ ਸੀ? ਫੜੇ ਗਏ ਚੋਰ ਨਹੀਂ ਤਾਂ ਫਿਰ ਸਾਧਾਂ ਦੇ ਸਾਧ। ਅਕਸਰ ਇਹ ਕਹਾਵਤ ਪਿੰਡਾਂ ਦੇ ਵਿੱਚ ਮਸ਼ਹੂਰ ਹੁੰਦੀ ਹੈ। ਭਰਤ ਸ਼ਰਮਾ ਮੇਰੇ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਜਾਣਕਾਰੀ ਦੇ ਨੇ। ਭਰਤ, ਸਵਾਲ ਬਹੁਤ ਵੱਡਾ ਹੈ ਕਿ ਇਹਦੀ ਕਿੰਨੇ ਸਾਲ ਦੀ ਸਰਵਿਸ ਹੈ, ਇਹ ਫੜਿਆ ਕਿਵੇਂ ਗਿਆ, ਪੰਜਾਬ ਦੀ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਚਲੀ ਕਿਵੇਂ ਗਈ?
ਔਰ ਦੇਖੋ ਕਿਸ਼ਨ, ਤੁਹਾਨੂੰ ਦੱਸੀ ਪੂਰੇ ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਹੋਵੇ ਜਾਂ ਪੰਜਾਬ ਪੁਲਿਸ ਹੋਵੇ, ਲਗਾਤਾਰ ਜਿਹੜੀ ਵਾਰ ਅਗੇਂਸਟ ਡਰੱਗਸ ਦੀ ਜਿਹੜੀ ਆ ਮੁਹਿੰਮ ਚੱਲ ਰਹੀ ਹੈ ਤੇ ਅੰਮ੍ਰਿਤਸਰ ਵਿੱਚ ਪਿਛਲੇ ਚਾਰ ਪੰਜ ਦਿਨ ਤੋਂ ਲਗਾਤਾਰ ਪੰਜਾਬ ਦੇ ਗਵਰਨਰ ਜਿਹੜੇ ਆ ਪੈਦਲ ਯਾਤਰਾ ਕਰਦੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ। ਪਰ ਕਿਤੇ ਨਾ ਕਿਤੇ ਅੰਮ੍ਰਿਤਸਰ ਪੁਲਿਸ ਦੇ ਪ੍ਰਸ਼ਾਸਨ ਦੇ ਵਿੱਚ ਵੀ ਜਿਹੜੀ ਕਿਤੇ ਨਾ ਕਿਤੇ ਘਾਟਾਂ, ਜਿਹੜੀ ਕਾਲੀਆਂ ਭੇਡਾਂ ਉਹ ਜ਼ਰੂਰ ਹੈਗੀਆਂ, ਜਿਸ ਦੇ ਚਲਦੇ ਅੱਜ ਕਿਤੇ ਨਾ ਕਿਤੇ ਅੰਮ੍ਰਿਤਸਰ ਪੁਲਿਸ ਨੇ ਜੋ ਕਿਹਾ ਜਾ ਰਿਹਾ ਕਿ ਇੰਟੈਲੀਜੈਂਸ ਇੰਸਪੈਕਟਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈਗਾ, ਬਸ ਉਸ ਤੋਂ ਕੋਲੋਂ ਜਿਹੜੀ ਆ ਕਿਤੇ ਨਾ ਕਿਤੇ ਨਸ਼ਾ ਜਿਹੜਾ ਵੱਡਾ ਉਹ ਜਿਹੜਾ ਬਰਾਮਦ ਹੋਇਆ ਹੈਗਾ। ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਅੱਜ ਜ਼ਰੂਰ ਮਾਨਯੋਗ ਅਦਾਲਤ ਤੇ ਉਸ ਨੂੰ ਜਿਹੜਾ ਪੇਸ਼ ਕੀਤਾ ਗਿਆ ਸੀਗਾ, ਇੱਕ ਇੰਟੈਲੀਜੈਂਸ ਇੰਸਪੈਕਟਰ ਸੀਗਾ ਤੇ ਉਸਦਾ ਇੱਕ ਸਾਥੀ ਜਿਹੜਾ ਪੇਸ਼ ਕੀਤਾ ਗਿਆ ਸੀਗਾ, ਦੋ ਦਿਨ ਦਾ ਰਿਮਾਂਡ ਮਿਲਿਆ ਸੀਗਾ। ਹਾਲਾਂਕਿ ਪੁਲਿਸ ਨੇ ਇਸ ਪੂਰੇ ਬਾਬਤ ਜ਼ਿਆਦਾ ਖੁੱਲ੍ਹ ਕੇ ਜਾਣਕਾਰੀ ਤਾਂ ਨਹੀਂ ਦਿੱਤੀ, ਪਰ ਜ਼ਰੂਰ ਜੋ ਸੂਤਰ ਦੱਸ ਕੇ ਸਾਹਮਣੇ ਆ ਰਹੇ ਨੇ ਉਹ ਇਹ ਕਿਹਾ ਜਾ ਰਿਹਾ ਕਿ ਇੱਕ ਇੰਟੈਲੀਜੈਂਸ ਇੰਸਪੈਕਟਰ ਤੇ ਉਸਦੇ ਸਾਥੀ ਨੂੰ ਜਿਹੜਾ ਪੁਲਿਸ ਨੇ ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਸੀਗਾ, ਜਿਸ ਤੋਂ ਬਾਅਦ ਅੱਜ ਜ਼ਰੂਰ ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਗਿਆ ਤੇ ਦੋ ਦਿਨ ਦਾ ਅੰਮ੍ਰਿਤਸਰ ਪੁਲਿਸ ਨੂੰ ਜਿਹੜਾ ਉਹ ਰਿਮਾਂਡ ਜ਼ਰੂਰ ਮਿਲ ਚੁੱਕਾ ਹੈਗਾ। ਫਿਲਹਾਲ ਜੋ ਸੂਤਰ ਦੱਸ ਰਹੇ ਨੇ ਜਿਹੜੇ ਅਨਮੋਲਦੀਪ ਸਿੰਘ ਨੇ ਉਸ ਦੇ ਇੰਚਾਰਜ ਨੇ, ਉਹਨਾਂ ਨੇ ਜ਼ਰੂਰ ਇਹ ਕਿਹਾ ਕਿ ਰਣਜੀਤ ਐਵਨਿਊ ਥਾਣੇ ਵਿੱਚ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਤੇ ਇਹਨਾਂ ਵਿਅਕਤੀ ਦੇ ਖਿਲਾਫ N D P S act ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਠੀਕ ਹੈ, ਠੀਕ ਠੀਕ ਹੈ, ਇੰਤਜ਼ਾਰ ਰਹੇਗਾ ਦੌਰਾਨ ਰਿਮਾਂਡ ਕੀ ਕੁਝ ਖੁਲਾਸੇ ਹੋਏ ਨੇ।
ਹਾਲਾਂਕਿ ਇਸ ਪੂਰੇ ਬਾਬਤ।
ਬਹੁਤ ਸ਼ੁਕਰੀਆ ਜ਼ਿਆਦਾ ਸਾਂਝਕਾਰੀ ਸਾਥ ਸਾਡੇ ਤੱਕ ਪਾਉਣ ਦੇ ਲਈ, ਜਾਣਕਾਰੀ ਦੀ ਸਾਂਝ ਪਾਉਣ ਲਈ। ਪਰਤ ਇਸ ਵੇਲੇ ਦੀਆਂ ਹੋਰ ਵੱਡੀਆਂ ਅਪਡੇਟਸ ਵੀ ਆ ਰਹੀਆਂ ਹਨ।